ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਆਜੋ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਬਾਬਾ ਹੈਦਰ ਸ਼ੇਖ ਜੀ ਦੇ ਮਲੇਰਕੋਟਲੇ। ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਬਾਕੀ ਵੀਡੀਓ ਬਾਅਦ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਸੰਗਤ ਵੀ ਦਰਸ਼ਨ ਕਰੇ। ਚਲੋ, ਸਾਹਮਣੇ ਦਰਬਾਰ ਆ ਜੀ ਬਾਬਾ ਜੀ ਦਾ। ਆ ਬਾਕੀ ਤੁਸੀਂ ਜਿਹੜੀ ਆ ਕੰਧ ਦੇਖ ਰਹੇ ਹੋ ਨਾ, ਇਹ ਬਹੁਤ ਤਕੜਾ ਇਤਿਹਾਸ ਆ ਕੰਧ ਦਾ। ਇਹ ਕੰਧ ਆ ਜਿਹੜੀ ਜੀ ਬਾਬਾ ਜੀ ਦੇ ਸੇਵਕਾਂ ਦੁਆਰਾ ਬਣਾਈ ਗਈ ਹੈਗੀ ਸ਼ਾਇਦ। ਤੇ ਉਸ ਤੋਂ ਬਾਅਦ ਮੇਨ ਗੱਲ ਇਹ ਆ ਵੀ ਇਹ ਬਿਨਾਂ ਰੇਤੇ ਸੀਮਿੰਟ ਤੋਂ ਇਦਾਂ ਹੀ ਖੜੀ ਹੈਗੀ ਕੰਧ। ਇਹ ਬਹੁਤ ਕਾਫੀ ਟਾਈਮ ਪੁਰਾਣੀ ਹੈ, ਕਾਫੀ ਸੌ ਸਾਲ ਹੋ ਗਏ ਇਹ ਕੰਧ ਆ ਜਿਹੜੀ। ਇਹਦੇ ਤੇ ਕੋਈ ਰੇਤਾ ਸੀਮਿੰਟ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਛ ਇਦਾਂ ਹੀ ਖੜੀ ਹੈਗੀ ਇਹ। ਤੇ ਤੁਸੀਂ ਦੇਖ ਸਕਦੇ ਹੋਗੇ। ਚਲੋ ਹੁਣ ਆਪਾਂ ਟੇਕ ਦਿਆਂਗੇ ਮੱਥਾ। ਤੇ ਇੱਧਰ ਬਾਬਾ ਜੀ ਦੀ ਮੇਨ ਐਂਟਰੀ ਹੈਗੀ। ਸਾਹਮਣੇ ਬਾਬਾ ਜੀ ਦਾ ਦਰਬਾਰ ਹੈਗਾ। ਦੇਖੋ ਜੀ, ਸੰਗਤ ਬੜੀ ਸ਼ਰਧਾ ਨਾਲ ਮੱਥਾ ਟੇਕ ਰਹੀ ਹੈਗੀ। ਚਲੋ ਜੀ, ਲੰਘ ਜਾਓ ਮਾੜਾ ਜਿਹਾ, ਲੰਘ ਜਾਓ। ਦੇਖਿਓ ਬਾਬਾ ਜੀ, ਲੰਘ ਜਾਓ ਮਾੜਾ ਜਿਹਾ। ਦੇਖਿਓ ਬਾਬਾ ਜੀ। ਚਲੋ ਜੀ, ਹੁਣ ਆਪਣਾ ਬਹੁਤ ਸੋਹਣਾ ਮੱਥਾ ਟਿਕ ਗਿਆ ਜੀ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਾਂ ਹੁਣ ਚੱਲਦੇ ਆਂਗੇ। ਦੇਖੋ ਬਾਬੇ ਜੀ ਦੇ ਕਿੰਨੇ ਸੇਵਕ ਨੇ, ਬਾਬਾ ਜੀ ਦੇ ਕਿੰਨੀ ਜਗ੍ਹਾ ਬਣੀ ਹੋਈ ਹੈ ਜੀ।
ਤੇ ਆਜੋ ਫਿਰ ਹੁਣ ਆਪਾਂ ਚੱਲੀਏ। ਬਹੁਤ ਸੋਹਣਾ ਮੱਥਾ ਟੇਕ ਗਿਆ ਆਪਣਾ ਤੇ ਮਨ ਨੂੰ ਸਕੂਨ ਆ ਗਿਆ ਮੱਥਾ ਟੇਕ ਕੇ, ਕਿਉਂਕਿ ਇੱਧਰ ਆਏ ਹੋਏ ਆਂਗੇ, ਜਦੋਂ ਵੀ ਆਉਣੇ ਆਂਗੇ ਤਾਂ ਆ ਕੇ ਜਾਂਦੇ ਆਉਂਦੇ ਆਂਗੇ, ਮੱਥਾ ਟੇਕੀਦਾ। ਤੇ ਬਾਕੀ ਜਿਹੜੀ ਤੁਸੀਂ ਆਹ ਕੰਧ ਦੇਖ ਰਹੇ ਹੋ ਮੇਰੇ ਪਿੱਛੇ ਨਾ, ਇਹ ਕੰਧ ਆ ਜਿਹੜੀ, ਇਹ ਇਦਾਂ ਹੀ, ਇਹਦੇ 'ਚ ਕੋਈ ਉਹ ਨਹੀਂ। ਇਹ ਬਾਬਾ ਜੀ ਉਹਨਾਂ ਨੇ ਬਣਾਈ ਸੀ, ਇਹਦੇ ਤੇ ਕੋਈ ਸੀਮਿੰਟ ਰੇਤੇ ਤੋਂ ਬਿਨਾਂ ਹੀ ਖੜੀ ਹੈਗੀ ਇਹ। ਬਾਕੀ ਭਾਈ ਚਲੋ ਆਪਾਂ ਚੱਲਦੇ ਆਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਜਿਹੜੀ ਹੋਰ ਸੰਗਤ ਹੈਗੀ ਉਹ ਵੀ ਦਰਸ਼ਨ ਕਰੇ। ਤੇ ਇੱਧਰ ਜਿਹੜਾ ਇਹ ਹਾਲ ਬਣਿਆ ਹੋਇਆ ਹੈਗਾ ਜੀ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਸੰਗਤ ਜਿਹੜੀ ਹੈਗੀ ਹੈਗੀ ਉਹ ਆਰਾਮ ਕਰਦੀ ਹੁੰਦੀ ਹੈਗੀ ਬੈਠ ਕੇ। ਤੇ ਹੁਣ ਆਪਾਂ ਜਾ ਰਹੇ ਹਾਂਗੇ ਨੀਚੇ, ਜਿੱਥੇ ਆਪਣਾ ਮੋਟਰਸਾਈਕਲ ਖੜਿਆ ਹੈਗਾ। ਤੇ ਆਪਣਾ ਮੋਟਰਸਾਈਕਲ ਖੜਿਆ ਉੱਥੇ, ਮੋਟਰਸਾਈਕਲ ਲੈ ਕੇ ਆਪਾਂ ਆਪਣਾ, ਤੇ ਉਦੋਂ ਬਾਅਦ ਫਿਰ ਚੱਲਦੇ ਆਂਗੇ ਆਪਾਂ ਘਰ ਨੂੰ ਚੱਲਦੇ ਆਂਗੇ। ਤੇ ਉਸ ਤੋਂ ਬਾਅਦ ਫਿਰ ਜਾ ਕੇ ਰੱਬ ਸੁੱਖ ਰੱਖੇ ਪਿੰਡ ਨੂੰ ਚੱਲਦੇ ਆਂਗੇ। ਉਹ ਸਾਹਮਣੇ ਖੜਿਆ ਹੈਗਾ ਆਪਣਾ ਮੋਟਰਸਾਈਕਲ। ਫਿਰ ਹੁਣ ਆਪਾਂ ਪਾਈਏ ਆਪਣੇ ਬੂਟ, ਬੂਟ ਪਾ ਕੇ ਫਿਰ ਨਿਕਲੀਏ। ਛੋਟੇ ਛੋਟੇ ਬੱਚੇ ਜਾ ਰਹੇ ਨੇ ਸਕੂਲੇ ਤਿਆਰ ਬਰ ਤਿਆਰ ਹੋ ਕੇ ਬਿਲਕੁਲ। ਹਾਂ ਬਈ, ਵਧੀਆ ਚੱਲ ਰਹੀ ਆ ਪੜ੍ਹਾਈ? ਹਾਂ, ਬਾਏ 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 ਬਾਏ। ਆਪਾਂ ਪੀ ਰਹੇ ਚਾਹ, ਚਾਹ ਜੀ ਨਾਲ ਹੀ ਹੌਸਲਾ ਜਿਹਾ ਹੁੰਦਾ ਹੈਗਾ। ਇੱਕ ਗਰਦ ਮਿੱਟੀ ਬਹੁਤ ਚੜ੍ਹਦੀ ਹੈਗੀ, ਧੂੜ ਕਾਫੀ ਫੈਲਦੀ ਹੈਗੀ। ਤੇ ਹੁਣ ਆਪਾਂ ਪੀਂਦੇ ਹੈਗੇ ਚਾਹ ਬੈਠ ਕੇ ਦੁਕਾਨ ਦੇ ਵਿੱਚ, ਕਿਉਂਕਿ ਉਦੋਂ ਬਾਅਦ ਜਾਣਾ ਗਾ ਫਿਰ ਸਮਾਣੇ। ਸਮਾਣੇ ਵਾਲੇ ਕੰਮ ਸਾਰੇ ਨਿਬੇੜ ਕੇ ਤੇ ਉਦੋਂ ਬਾਅਦ ਜਿਹੜੇ ਛੋਟੇ ਮੋਟੇ ਕੰਮ ਨੇ ਉਹ ਨਿਬੇੜ ਲਾਂਗੇ। ਪਹਿਲਾਂ ਜ਼ਰੂਰੀ ਸਮਾਣੇ ਵਾਲੇ ਨੇ ਉਹ ਕਰੀਏ ਪਹਿਲਾਂ। ਤੇ ਬਾਕੀ ਭਾਈ ਮਾਸਕ ਮੂਸਕ ਪਾ ਕੇ ਰੱਖਿਆ ਕਰੋ, ਗਰਮੀ ਬਹੁਤ ਆ, ਧੂੜ ਧੱਪ ਜਿਹਾ ਬਹੁਤ ਚੜ੍ਹਿਆ ਹੋਇਆ ਹੈਗਾ ਮੇਰਾ ਵੀਰ, ਉਹ ਤੋਂ ਕੰਟਰੋਲ ਕਰਿਆ ਕਰੋ ਥੋੜ੍ਹਾ ਜਿਹਾ।